ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਬਹੁਤ ਸਾਰਾ ਮੇਰੇ YouTube channel ਤੇ Instagram page ਤੇ Anhadh Arts Boutique ਦੇ ਉੱਤੇ, ਜਿੱਥੇ ਆਪਾਂ ਸੋਹਣੇ ਸੋਹਣੇ ਸੂਟ ਤੁਹਾਨੂੰ ਦੇਣ ਡਏ ਆ। ਉੱਥੇ ਇੱਕ ਬੜੇ ਪਿਆਰੀ ਜਿਹੀ ਕਲੈਕਸ਼ਨ ਲੈ ਕੇ ਆਏ ਤੁਹਾਡੇ ਵਾਸਤੇ ਆਪਾਂ। ਸਰਦੀਆਂ ਵਾਲੇ ਸੂਟ ਨੇ, ਗਰਮ ਸੂਟ ਨੇ ਤੇ ਉਹੀ ਸੂਟ ਨੇ ਜਿਨ੍ਹਾਂ ਦੀ ਤੁਸੀਂ ਡਿਮਾਂਡ ਕਰਦੇ ਹੋ, ਸਿੰਧੀ ਬੂਟੀ ਵਾਲੇ ਡਿਜ਼ਾਈਨ। ਬਹੁਤ ਸਾਰੇ ਮੈਸੇਜ ਸੀਗੇ ਤੁਹਾਡੇ ਅੱਜ ਤੋਂ ਕੋਈ ਪੰਦਰਾਂ ਕੁ ਦਿਨ ਪਹਿਲਾਂ, ਜਿਨ੍ਹਾਂ ਨੇ ਭੈਣਾਂ ਨੇ ਬਹੁਤ ਜ਼ਿਆਦਾ ਪਿਆਰ ਦਿੱਤਾ ਹੈਗਾ ਸਿੰਧੀ ਬੂਟੀ ਨੂੰ। ਅਸੀਂ ਗਰਮੀਆਂ ਦੇ ਵਿੱਚ ਬਹੁਤ ਸਟਾਕ ਵੇਚਿਆ ਸਿੰਧੀ ਬੂਟੀ ਦਾ, ਅਨਲਿਮਟਿਡ ਸਟਾਕ ਵੇਚਿਆ ਸਿੰਧੀ ਬੂਟੀ ਦਾ। ਸੋ ਹੁਣ ਤੁਹਾਡੇ ਵਾਸਤੇ ਤਿਆਰ ਕਰਾਤੇ ਆ ਗਰਮ ਸੂਟਾਂ ਦੇ ਉੱਤੇ। ਚੈੱਕ ਕਰਿਓ, ਕਲਰ ਚਾਰਟ ਇੰਨੇ ਪਿਆਰੇ ਆਏ ਆ ਨਾ, ਬਸ ਤੁਸੀਂ ਇੱਕ ਕਲਰ ਛੱਡਣਾ, ਦੂਜਾ ਪਸੰਦ, ਦੂਜਾ, ਤੀਜਾ, ਚੌਥਾ, ਠਾ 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 ਠਾ। ਬਸ ਅੱਜ ਦਾ ਧਮਾਕਾ ਜਿਹੜਾ ਆ ਬਹੁਤ ਜ਼ਬਰਦਸਤ ਹੋਣ ਲੱਗਾ ਜੇ ਤੇ ਰੇਟ ਤੇ ਕਲਰ ਚਾਰਟ ਸਭ ਤੋਂ ਟੌਪ ਤੇ ਦਊਂਗਾ ਮੈਂ ਤੁਹਾਨੂੰ, ਇਹ ਗੱਲ ਦੀ ਗਾਰੰਟੀ ਆ। ਆਜੋ ਕਰਦੇ ਆ ਵੀਡੀਓ ਸ਼ੁਰੂ, ਦਿਖਾਉਣਾ ਤੁਹਾਨੂੰ ਮੈਂ ਸੂਟ ਜਿਹੜੇ ਆ ਗਏ ਆਪਣੇ ਕੋਲ ਸਿੰਧੀ ਬੂਟੀ ਦੇ ਉੱਤੇ ਤੇ ਲਾਸਟ ਦੇ ਵਿੱਚ ਸੂਟ ਆ ਗਏ ਜੇ ਪਿਓਰ ਪਸ਼ਮੀਨਾ ਦੇ, ਜਿਹੜੇ ਕਿ ਪਸ਼ਮੀਨਾ ਸਿਲਕ ਦੇ ਉੱਤੇ ਰੈਡੀ ਹੋਏ ਆ ਆਪਣੇ। ਆਓ ਤੁਹਾਨੂੰ ਦਿਖਾਵਾਂ ਮੈਂ ਸਾਰੇ ਸੂਟ ਅੱਜ। ਤੇ ਆ ਲਓ ਜੀ, ਪਹਿਲਾ ਹੀ ਕਲਰ ਚੈੱਕ ਕਰਿਓ, ਮਸਟਰਡ ਸ਼ੇਡ। ਵੀਡੀਓ 'ਚ ਥੋੜੀ ਜਿਹੀ ਸ਼ੇਡ ਤੁਹਾਨੂੰ ਲਾਈਟ ਦਿਖਦੀ ਹੋਊਗੀ, ਪਰ ਇਹ ਬਹੁਤ ਪਿਆਰੀ ਸ਼ੇਡ ਜੇ, ਮਸਟਰਡ ਕਲਰ ਜੇ ਤੇ ਬਹੁਤ ਜ਼ਿਆਦਾ ਪਿਆਰਾ ਜੇ ਸਿੰਧੀ ਬੂਟੀ ਦੇ ਨਾਲ, ਜਿਹਦੇ ਉੱਤੇ ਪੈਰਟ ਕਲਰ ਦਾ ਲੱਗਾ ਜੇ ਕਲਰ ਥ੍ਰੈਡ ਤੇ ਇਹਦੇ ਨਾਲ ਬਾਜੂ ਵਰਕ ਹੈਗਾ ਜੇ ਐਡ। ਠੀਕ ਹੈ ਜੀ, ਕੱਟ ਹੈਗੀ ਜੇ ਪੰਜ ਮੀਟਰ ਦੀ, ਸ਼ਿਪਿੰਗ ਹੈਗੀ ਜੇ ਫ੍ਰੀ। ਤੇ ਰੇਟ ਕੀ ਹੈ ਇਹਦਾ? ਸਿਰਫ ਤੇ ਸਿਰਫ ਛੇ ਸੌ ਤੇ ਪੰਤਾਲੀ ਰੁਪਏ ਸੂਟ ਜੇ ਸਿੰਗਲ ਸੂਟ ਦਾ ਮੁੱਲ। ਸੱਚ, ਸਿੰਗਲ ਸੂਟ ਦਾ ਰੇਟ ਹੈਗਾ ਜੇ ਛੇ ਸੌ ਪੰਤਾਲੀ ਰੁਪਏ, ਦੋ ਸੂਟ ਹੈਗੇ ਜੇ ਬਾਰਾਂ ਸੌ ਰੁਪਏ ਦੇ। ਆਲ ਓਵਰ ਇੰਡੀਆ 'ਚ ਫ੍ਰੀ ਸ਼ਿਪਿੰਗ ਦੇ ਨਾਲ ਜੇ ਗਰਮ ਸੂਟ ਨੇ। ਬਹੁਤ ਪਿਆਰਾ ਸਟਾਕ ਜੇ, ਬਹੁਤ ਜ਼ਿਆਦਾ ਸੋਹਣਾ ਸਟੱਫ ਜੇ, ਚੈੱਕ ਕਰ ਲਿਓ। ਥ੍ਰੈਡ ਬਹੁਤ ਸੋਹਣੇ ਨੇ, ਵਰਕ ਬਹੁਤ ਸੋਹਣਾ ਆ। ਰੇਟ ਛੇ ਸੌ ਪੰਤਾਲੀ ਰੁਪਏ ਆਲ ਓਵਰ ਇੰਡੀਆ 'ਚ ਫ੍ਰੀ ਸ਼ਿਪਿੰਗ ਦੇ ਨਾਲ। ਤੇ ਆਹ ਲਓ ਜੀ, ਕਲਰ ਚੈੱਕ ਕਰਿਓ ਜੀ, ਬਹੁਤ ਪਿਆਰਾ ਕਲਰ ਜੇ ਇਹ ਵੀ ਆ ਗਿਆ ਜੇ ਲਵੈਂਡਰ ਸ਼ੇਡ। ਚਾਰਟ ਮੈਂ ਤੁਹਾਨੂੰ ਦੱਸਿਆ ਸੀਗਾ, ਅੱਜ ਮੈਂ ਤੁਹਾਨੂੰ ਸਾਰੇ ਹੀ ਬਾਕਮਾਲ ਦੇਣੇ ਨੇ। ਇਹਦੇ ਉੱਤੇ ਤੁਸੀਂ ਥ੍ਰੈਡ ਦੀ ਮੈਚਿੰਗ ਚੈੱਕ ਕਰੋ ਕੰਟਰਾਸਟ ਦੀ। ਰੇਟ ਦਊਂਗਾ ਤੁਹਾਨੂੰ ਮੈਂ ਸਿਰਫ ਤੇ ਸਿਰਫ ਛੇ ਸੌ ਪੰਤਾਲੀ ਰੁਪਈਆਂ ਦਾ ਸੂਟ, ਉਹ ਵੀ ਸਿੰਧੀ ਬੂਟੀ ਦੇ ਵਰਕ ਦੇ ਨਾਲ, ਬਾਜੂ ਵਰਕ ਬਾਜੂ ਵਰਕ ਨਾਲ ਰਹਿਣਾ ਇਹਦੇ। ਰੇਟ ਇਹਦਾ ਆਉਣਾ ਜੇ ਸਿਰਫ ਤੇ ਸਿਰਫ ਛੇ ਸੌ ਪੰਤਾਲੀ ਰੁਪਈਏ ਆਲ ਓਵਰ ਇੰਡੀਆ 'ਚ ਫ੍ਰੀ ਸ਼ਿਪਿੰਗ ਦੇ ਨਾਲ। ਦੋ ਸੂਟ ਬੁੱਕ ਕਰਦੇ ਜਿਹਦੇ ਬਾਰਾਂ ਸੌ ਰੁਪਈਏ ਦੇ ਜੇ। ਤੇ ਆਹ ਲਓ ਜੀ, ਅੱਗੇ ਆ ਗਿਆ ਜੇ ਫਰੋਜੀ ਕਲਰ, ਬਹੁਤ ਪਿਆਰਾ ਕਲਰ ਜੇ ਇਹ ਵੀ। ਕਲਰ ਮੈਂ ਤੁਹਾਨੂੰ ਉਹੀ ਸਾਰੇ ਬਣਾ ਕੇ ਦਿੱਤੇ ਆ ਜਿਹੜੇ ਤੁਸੀਂ ਗਰਮੀਆਂ ਦੇ ਵਿੱਚ ਬਹੁਤ ਜ਼ਿਆਦਾ ਪਿਆਰ ਦਿੱਤਾ ਸੀ ਕਲਰ ਨੂੰ। ਚਾਰਟ ਸਾਰੇ ਉਹੀ ਨੇ। ਰੇਟ ਦਊਂਗਾ ਤੁਹਾਨੂੰ ਮੈਂ ਸਿਰਫ ਤੇ ਸਿਰਫ ਇਹਨਾਂ ਦਾ ਛੇ ਸੌ ਪੰਤਾਲੀ ਰੁਪਈਏ। ਫੈਬਰਿਕ ਦਊਂਗਾ ਗਰਮ ਸੂਟਾਂ ਦਾ, ਪਸ਼ਮੀਨਾ ਦਾ। ਪਸ਼ਮੀਨਾ ਦੇ ਸੂਟ ਨੇ, ਸਿੰਧੀ ਬੂਟੀ ਦੇ ਡਿਜ਼ਾਈਨ ਦੇ ਨਾਲ ਨੇ, ਫ੍ਰੀ ਸ਼ਿਪਿੰਗ ਦੇ ਵਿੱਚ ਜੇ। ਇੱਕ ਆ ਵੀ ਕਲਰ ਚੈੱਕ ਕਰਿਓ ਜੀ, ਕਿੰਨਾ ਪਿਆਰਾ ਕਲਰ ਹੈ ਇਹ ਵਾਲਾ। ਇਹ ਵੀ ਤੁਸੀਂ ਬੁੱਕ ਕਰ ਸਕਦੇ ਜੇ ਸਾਡੇ ਕੋਲ ਫ੍ਰੀ ਸ਼ਿਪਿੰਗ ਦੇ ਵਿੱਚ। ਸਿੰਗਲ ਸੂਟ ਵੀ ਤੁਸੀਂ ਲੈ ਸਕਦੇ ਜੇ ਆਲ ਓਵਰ ਇੰਡੀਆ 'ਚ ਛੇ ਸੌ ਪੰਤਾਲੀ ਰੁਪਈਆਂ ਦਾ। ਤੇ ਇੱਕ ਆਹ ਸ਼ੇਡ ਬੜੀ ਪਿਆਰੀ ਜੇ, ਨਿਉਣ ਜਿਹੀ ਸ਼ੇਡ ਜੇ। ਇਹ ਕਿੱਦਾਂ ਦਾ ਕਲਰ, ਇਹਨੂੰ ਮੈਂ ਤੁਹਾਨੂੰ ਦੱਸਾਂ, ਮੈਨੂੰ ਕਲਰ ਦਾ ਨਾਮ ਹੀ ਨਹੀਂ ਯਾਦ ਆਉਣ ਡਿਆ। ਇਹ ਲੈਮਨ ਲੈਮਨ ਜਿਹਾ ਕਲਰ ਜੇ, ਥੋੜਾ ਜਿਹਾ ਵਿੱਚ ਮਹਿੰਦੀ ਦਾ ਸ਼ੇਡ ਪੈਂਦੀ ਜੇ। ਮੈਨੂੰ ਹੁਣ ਕਲਰ ਦਾ ਨਾਂ ਨਹੀਂ ਯਾਦ ਆਉਣ ਡਿਆ ਯਾਰ।
ਔਨ the spot ਮੈਨੂੰ ਨਾਂ ਨਹੀਂ ਯਾਦ ਆਉਣ ਡਿਆ ਕਲਰ ਦਾ। ਚਲੋ ਖੈਰ, ਤੁਸੀਂ ਨੋਟ ਕਰ ਲਓ, ਸੇਮ ਡਿਟੋ ਓਰੀਜਨਲ ਵੀਡੀਓ ਵਾਲਾ ਕਲਰ ਜੇ। ਰੇਟ ਛੇ ਸੌ ਪੰਤਾਲੀ ਰੁਪਏ ਜੇ ਤੇ ਬਾਜੂ ਵਰਕ ਇਹਦੇ ਨਾਲ ਐਡ ਜੇ, ਸ਼ਿਪਿੰਗ ਫ੍ਰੀ ਜੇ। ਦੋ ਸੂਟ ਬਾਰਾਂ ਸੌ ਰੁਪਏ ਦੇ ਜੇ ਕਿਤੇ ਵੀ ਤੁਸੀਂ। ਅੱਛਾ, ਇੱਕ ਚੀਜ਼ ਮੈਂ ਹੋਰ ਦੱਸ ਦਵਾਂ, ਕਸਟਮਰ ਤੱਕ ਕੱਲ ਨੂੰ ਸੂਟ ਪਹੁੰਚੇ, ਕਸਟਮਰ ਇਹ ਨਾ ਕਵੇ ਕਿ ਡਿਫੈਕਟ ਆ। ਚੈੱਕ ਕਰਿਓ, ਕਿਉਂਕਿ ਇਹਦੇ ਵਿੱਚ ਤੁਹਾਨੂੰ ਪਤਾ ਆ, ਇਹਦੇ ਵਿੱਚ ਬਹੁਤ ਜ਼ਿਆਦਾ ਸੋਹਣਾ ਸੂਟ, ਜਿਹੜਾ ਗਰਮ ਸੂਟ ਹੁੰਦੇ ਨਾ ਪਸ਼ਮੀਨਾ ਦੇ, ਤੁਹਾਨੂੰ ਪਤਾ ਇਹਦੇ ਵਿੱਚ ਆਹ ਚੀਜ਼ਾਂ ਜਿਹੜੀਆਂ ਨਾ, ਇਹ ਥੋੜੀਆਂ ਥੋੜੀਆਂ ਆਉਂਦੀਆਂ ਹੀ ਆਉਂਦੀਆਂ। ਇਸ ਕਰਕੇ ਇੱਥੇ ਹੋਇਆ ਵਰਕ ਇਹਦੇ ਬਹੁਤ ਸੋਹਣਾ ਸੋਹਣਾ, ਆ ਵੇਖਿਓ। ਤੇ ਕਸਟਮਰ ਕਦੇ ਕਨਫਿਊਜ਼ ਨਾ ਰਹਿਣ ਕਿ ਸ਼ਾਇਦ ਇਹ ਡਿਫੈਕਟ ਹੈ। ਇਹ ਡਿਫੈਕਟ ਨਹੀਂਗਾ। ਇਹ ਜਿੱਥੇ ਜਿੱਥੇ ਨੀਡਲ ਚੱਲਦੀ ਹੈ ਨਾ, ਉੱਥੇ ਉੱਥੇ ਸਾਰਾ ਇਹ ਥੋੜਾ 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 ਮਹਿਸੂਸ ਹੁੰਦਾ ਆ, ਪਰ ਇਹ ਲੱਗਦਾ ਨਹੀਂਗਾ। ਮੈਂ ਤੁਹਾਨੂੰ ਪਤਾ ਮੈਂ ਗਲਤ ਚੀਜ਼ ਕਦੀ ਨਹੀਂ ਦਿੰਦਾ। ਮੈਂ ਜੋ ਚੀਜ਼ ਦਊਂਗਾ, ਦੱਸ ਕੇ ਦਊਂਗਾ ਤੁਹਾਨੂੰ, ਜੋ ਹੈ ਸੋ ਹੈ। ਰੇਟ ਛੇ ਸੌ ਪੰਤਾਲੀ ਰੁਪਏ, ਸ਼ਿਪਿੰਗ ਫ੍ਰੀ ਦੇ ਵਿੱਚ ਜੇ ਆਲ ਓਵਰ ਇੰਡੀਆ 'ਚ। ਆਹ ਸੂਟ ਚੈੱਕ ਕਰਿਓ, ਇਹ ਆ ਗਏ ਜੇ ਅੱਗੇ ਆਪਣੇ ਕੋਲ ਬਹੁਤ ਸ਼ਾਨਦਾਰ ਪਿਓਰ ਪਸ਼ਮੀਨਾ ਤੇ, ਬਹੁਤ ਸੋਹਣਾ ਫੈਬਰਿਕ ਜੇ। ਕਲਰ ਹੈਗਾ ਜੇ ਮਰੂਨ ਤੇ ਇਹਦੇ ਵਿੱਚ ਬਾਜੂ ਵਰਕ ਐਡ ਨਹੀਂ ਜੇ ਹੈਗਾ, ਇਹ ਬਿਨਾ ਬਾਜੂ ਵਰਕ ਤੋਂ ਜੇ। ਸਿਰਫ ਇਹਦੀ ਫੈਬਰਿਕ ਦੀ ਕੁਆਲਿਟੀ ਨੂੰ ਲੈ ਕੇ ਹੀ ਇਹਨਾਂ ਰੇਟ ਇਹਨਾਂ ਸੂਟਾਂ ਦਾ ਰੇਟ ਹੈਗਾ ਜੇ ਸੱਤ ਸੌ ਪੰਤਾਲੀ ਰੁਪਏ, ਚੌਦਾਂ ਸੌ ਦੇ ਦੋ ਸੂਟ। ਜੇ ਇੱਕ ਉਹ ਬੁੱਕ ਕਰਦੇ ਜੇ, ਤੁਹਾਨੂੰ ਉਹ ਛੇ ਸੌ ਦਾ ਪੈ ਜਾਣਾ। ਜੇ ਇੱਕ ਆਹ ਸੂਟ ਬੁੱਕ ਕਰਦੇ ਜੇ ਤੇ ਤੁਹਾਨੂੰ ਸੱਤ ਸੌ ਦਾ ਪੈ ਜਾਣਾ ਜੇ। ਟੋਟਲ ਤੇਰਾਂ ਸੌ ਦੇ ਦੋ ਸੂਟ ਪੈ ਜਾਣੇ ਜੇ। ਤੇ ਆਹ ਕਲਰ ਆ ਜਾਣਾ ਜੇ ਇਹਦੇ ਵਿੱਚ ਥੋੜੀ ਜਿਹੀ ਰਸਟ ਸ਼ੇਡ ਜੇ, ਵੀਡੀਓ 'ਚ ਡਾਰਕ ਆਉਣ ਡਈ ਆ। ਹਾਂ, ਹੁਣ ਤੁਹਾਨੂੰ ਆਹ ਵਾਲਾ ਕਲਰ ਮਿਲ ਜੂਗਾ ਜੇ ਸੇਮ ਡਿਟੋ ਓਰੀਜਨਲ ਵੀਡੀਓ ਵਾਲਾ, ਰੇਟ ਉਹੀ ਸੇਮ ਸੱਤ ਸੌ ਪੰਤਾਲੀ ਰੁਪਏ। ਤੇ ਆਹ ਚੈੱਕ ਕਰਿਓ, ਅੱਗੇ ਆ ਗਿਆ ਆਪਣੇ ਕੋਲ ਬੜਾ ਪਿਆਰਾ ਜਿਹਾ ਕਲਰ ਜੇ ਹੌਟ ਪਿੰਕ। ਇਹ ਕਲਰ ਦੀ ਮੈਂ ਜਿੰਨੀ ਸਿਫਤ ਕਰਦਾ ਉਨੀ ਥੋੜੀ ਆ। ਜਿੰਨਾ ਜ਼ਿਆਦਾ ਪਿਆਰਾ ਕਲਰ ਓਰੀਜਨਲ ਦੇ ਵਿੱਚ ਹੈ ਨਾ, ਓਨਾ ਵੀਡੀਓ 'ਚ ਸੋਹਣਾ ਨਹੀਂ ਆਉਣ ਡਿਆ, ਪਤਾ ਨਹੀਂ ਕਿਉਂ। ਪਰ ਇੰਨਾ ਜ਼ਿਆਦਾ ਸੋਹਣਾ ਕਲਰ ਹੈ ਨਾ, ਬਹੁਤ ਹੀ ਜ਼ਿਆਦਾ, ਜਿੰਨੀ ਸਿਫਤ ਕਰਦਾ ਓਨੀ ਥੋੜੀ ਇਹਦੀ। ਰੇਟ ਸਿਰਫ ਤੇ ਸਿਰਫ ਇਹਦਾ ਵੀ ਸੱਤ ਸੌ ਪੰਤਾਲੀ ਰੁਪਏ। ਤੇ ਆਹ ਲਓ ਜੀ, ਅੱਗੇ ਆ ਗਿਆ ਜੇ ਬੜਾ ਹੀ ਪਿਆਰਾ ਜਿਹਾ ਕਲਰ ਰੈੱਡ, ਰੈੱਡ ਕਲਰ ਜੇ, ਆਲ ਓਵਰ ਇੰਡੀਆ 'ਚ ਫ੍ਰੀ ਸ਼ਿਪਿੰਗ ਦੇ ਨਾਲ ਜੇ, ਸੱਤ ਸੌ ਤੇ ਪੰਤਾਲੀ ਰੁਪਈਆਂ ਦਾ। ਅੱਗੇ ਕਲਰ ਆ ਗਿਆ ਜੇ ਪਿਸਤਾ ਸ਼ੇਡ। ਇਹ ਆ ਗਈ ਜੇ ਲਾਈਟ ਪਿਸਤਾ ਸ਼ੇਡ ਆਪਣੇ ਕੋਲ, ਜਿਹਦੇ ਵਿੱਚ ਤੁਹਾਨੂੰ ਮਿਲਣਾ ਬਹੁਤ ਪਿਆਰਾ ਐਮਬ੍ਰੋਇਡਰੀ ਵਰਕ ਤੇ ਨਾਲ ਇਹਦੇ ਮਿਲਣਾ ਤੁਹਾਨੂੰ ਬਹੁਤ ਸੋਹਣਾ ਫੈਬਰਿਕ। ਰੇਟ ਸਿਰਫ ਤੇ ਸਿਰਫ ਸੱਤ ਸੌ ਪੰਤਾਲੀ ਰੁਪਏ। ਆ ਵੀ ਚੈੱਕ ਕਰਿਓ। ਅੱਗੇ ਆ ਗਿਆ ਜੇ ਮਰੂਨ ਕਲਰ, ਇਹ ਵੀ ਫ੍ਰੀ ਸ਼ਿਪਿੰਗ ਦੇ ਨਾਲ ਜੇ, shipping free all over India 'ਚ, ਰੇਟ ਸੱਤ ਸੌ ਪੰਤਾਲੀ ਰੁਪਏ। ਆ ਅੱਗੇ ਆ ਗਿਆ ਜੇ ਏਅਰ ਫੋਰਸ ਵਾਲਾ ਕਲਰ, ਫੌਜੀ ਕਲਰ, ਮਾਊਸ ਕਲਰ। ਇਹਨੂੰ ਮਾਊਸ ਕਲਰ ਵੀ ਅਸੀਂ ਕਹਿ ਸਕਦੇ ਹਾਂ, ਕਿਉਂਕਿ ਕਲਰ ਬੜਾ ਹੀ ਸ਼ਾਨਦਾਰ ਜਿਹਾ ਵੱਖਰਾ ਜਿਹਾ ਕਲਰ ਹੈ ਸਾਰਿਆਂ ਨਾਲੋਂ। ਇਹ ਵੀ ਤੁਹਾਨੂੰ ਮਿਲ ਜਾਣਾ ਸਿਰਫ ਤੇ ਸਿਰਫ ਸੱਤ ਸੌ ਤੇ ਪੰਤਾਲੀ ਰੁਪਈਆਂ ਦਾ, ਸ਼ਿਪਿੰਗ ਫ੍ਰੀ ਦੇ ਨਾਲ। ਇਹ ਤੋਂ ਬਾਅਦ ਹੁਣ ਤੁਹਾਨੂੰ ਮੈਂ ਦਿਖਾਉਣਾ ਪਸ਼ਮੀਨਾ ਦੇ ਸੂਟ। ਤੇ ਲਓ ਜੀ, ਆਹ ਕਰਿਓ ਚੈੱਕ, ਕਲਰ ਆ ਗਿਆ ਜੇ ਬਹੁਤ ਜ਼ਿਆਦਾ ਸੋਹਣਾ, ਸੇਮ ਡਿਟੋ ਓਰੀਜਨਲ ਵਾਲਾ ਵੀਡੀਓ ਵਾਲਾ ਕਲਰ ਤੇ ਪਸ਼ਮੀਨਾ ਸਿਲਕ ਦੇ ਉੱਤੇ ਜੇ, ਜਿਹੜਾ ਕੱਪੜਾ ਮਾਰਕੀਟ ਦੇ ਵਿੱਚ ਇਸ ਟਾਈਮ ਤੇ ਵਿਕਣ ਡਿਆ ਡਬਲ ਟੋਨ ਵਾਲਾ, ਉਹੀ ਪਸ਼ਮੀਨਾ ਦਾ ਸੂਟ ਜੇ, ਜਿਹਦੇ ਵਿੱਚ ਆ ਸੋਹਣਾ ਜਿਹਾ ਤੁਹਾਨੂੰ ਦੇਣਾ ਆਪਾਂ ਬਾਜੂ ਵਰਕ, ਨਾਲ ਇਹਦੀ ਨੈਕ ਦੇ ਉੱਤੇ ਵਰਕ ਜੇ ਬਹੁਤ ਸੋਹਣਾ। ਸਾਰੇ ਸੂਟ ਦੇ ਵਿੱਚ ਤੁਹਾਨੂੰ ਬੂਟੀਆਂ ਪਈਆਂ ਮਿਲ ਜਾਣਗੀਆਂ। ਇਹ ਆਪਣੇ ਸੂਟ ਬੁਟੀਕ ਦੇ ਆਪਾਂ ਤਿਆਰ ਕੀਤੇ ਆ, ਬਹੁਤ ਜ਼ਿਆਦਾ ਪਿਆਰੇ ਤੇ ਬਹੁਤ ਜ਼ਿਆਦਾ ਸੋਹਣੇ ਕਲਰ ਚਾਰਟ ਦੇ ਵਿੱਚ, ਜਿਹਦੇ ਵਿੱਚ ਤੁਹਾਨੂੰ ਮਿਲ ਜਾਣਗੇ ਸਿਰਫ ਤੇ ਸਿਰਫ ਰੇਟ ਇਹਨਾਂ ਦੇ ਉੱਨੀ ਸੌ ਤੇ ਨੱਬੇ ਰੁਪਏ ਸਿਰਫ।
ਕਿਉਂਕਿ ਜਿੱਦਾਂ ਤੁਹਾਨੂੰ ਪਤਾ ਕਿ ਇਸ ਦਾ ਫੈਬਰਿਕ ਜਿਹੜਾ ਆ, ਉਹੀ ਮਾਰਕੀਟ ਦੇ ਵਿੱਚ ਹਜ਼ਾਰ ਹਜ਼ਾਰ, ਗਿਆਰਾਂ ਗਿਆਰਾਂ ਸੌ ਦਾ ਫੈਬਰਿਕ ਹੀ ਵਿਕ ਰਿਹਾ ਆ। ਸੋ ਇਹ ਸੂਟ ਤੁਸੀਂ ਲੈ ਸਕਦੇ ਜੇ ਉੱਨੀ ਸੌ ਤੇ ਨੱਬੇ ਰੁਪਈਆਂ ਦੇ ਵਿੱਚ। ਸੇਮ ਰੇਟ ਦੇ ਵਿੱਚ ਤੁਸੀਂ ਸੂਟ ਸਾਡੇ ਕੋਲ ਹੋਰ ਵੀ ਤਿਆਰ ਕਰਾ ਸਕਦੇ ਜੇ, ਵਿਦਆਊਟ ਦੁਪੱਟਾ ਸੂਟ ਜੇ ਇਹ ਵਾਲਾ ਵੀ। ਨੈਕ ਤੇ ਵਰਕ ਜੇ ਬਹੁਤ ਸੋਹਣਾ ਇਹਦੇ, ਬੂਟੀਆਂ ਬਹੁਤ ਸੋਹਣੀਆਂ ਸਾਰੇ ਸੂਟ ਦੇ ਵਿੱਚ, ਬਾਜੂ ਵਰਕ ਐਡ ਜੇ ਇਹਦੇ ਨਾਲ। ਤੇ ਇੱਕ ਕਲਰ ਇਹਦੇ ਵਿੱਚ ਤੁਹਾਨੂੰ ਮਿਲ ਜਾਣਾ ਜੇ ਬਹੁਤ ਸੋਹਣਾ, ਚੈੱਕ ਕਰ ਲਿਓ, ਵਾਈਨ ਸ਼ੇਡ। ਇਹ ਡਬਲ ਟੋਨ ਸੂਟ ਹੁੰਦਾ ਜੇ, ਤਾਂ ਕਰਕੇ ਇਹਦੇ ਵਿੱਚ ਨਾ ਥੋੜਾ ਥੋੜਾ ਕਲਰ ਜਿਹੜਾ ਜੇ ਉਹ ਬਦਲਦਾ ਬਦਲਦਾ ਜਿਹਾ ਦਿਖਦਾ ਰਹਿੰਦਾ। ਜਦੋਂ ਤੁਸੀਂ ਇਹਨੂੰ ਦੁਕਾਨ ਤੇ ਆਣ ਕੇ ਵਿਜ਼ਿਟ ਕਰਕੇ ਤੇ ਆਪਣੇ ਹੱਥਾਂ 'ਚ ਫੈਬਰਿਕ ਨੂੰ ਲਿਓਗੇ ਨਾ, ਫਿਰ ਪਤਾ ਲੱਗੂਗਾ ਵੀ ਇਹਦੇ ਵਿੱਚ ਕੁਆਲਿਟੀ ਕੀ ਆ ਤੇ ਇਹਦਾ ਵਰਕ ਕੀ ਹੈ। ਵਰਕ ਚੈੱਕ ਕਰੋ ਇਹਦਾ, ਬਹੁਤ ਸ਼ਾਨਦਾਰ ਵਰਕ ਜੇ, ਬਹੁਤ ਪਿਆਰਾ ਵਰਕ ਜੇ, ਐਮਬ੍ਰੋਇਡਰੀ ਥ੍ਰੈਡ ਬਹੁਤ ਪਿਆਰੇ, ਕੰਟਰਾਸਟ ਬਹੁਤ ਸੋਹਣਾ, ਰੇਟ ਉਸ ਤੋਂ ਵੀ ਸੋਹਣਾ। ਇਹ ਮਾਰਕੀਟ ਦੇ ਵਿੱਚ ਬਿਨਾਂ ਦੁਪੱਟਿਆਂ ਤੋਂ ਹੀ ਤਿੰਨ ਤਿੰਨ ਹਜ਼ਾਰ ਦਾ ਸੂਟ ਵਿਕ ਗਿਆ ਜੇ, ਪਰ ਆਪਣੇ ਕੋਲੇ ਤੁਹਾਨੂੰ ਮਿਲਣਾ ਜੇ ਸਿਰਫ ਤੇ ਸਿਰਫ ਉੱਨੀ ਸੌ ਤੇ ਨੜਿੰਨਵੇਂ ਰੁਪਏ, ਉੱਨੀ ਸੌ ਨੱਬੇ ਰੁਪਈਆਂ ਦਾ, ਸ਼ਿਪਿੰਗ ਫ੍ਰੀ ਦੇ ਨਾਲ ਆਲ ਓਵਰ ਇੰਡੀਆ ਦੇ ਵਿੱਚ। ਤੇ ਇਹਦੇ ਵਿੱਚ ਤੁਸੀਂ ਸਾਡੇ ਕੋਲ ਕਲਰ ਦੇ ਉੱਤੇ ਕਿਸੇ ਤੇ ਵੀ ਸੋਹਣਾ ਜਿਹਾ ਡਿਜ਼ਾਈਨ ਤਿਆਰ ਕਰਾ ਸਕਦੇ ਜੇ, ਸਿਵਾਏ ਮਰੂਨ ਨੂੰ, ਕਿਉਂਕਿ ਮੈਰੂਨ ਕਲਰ ਦੀ ਸ਼ਾਰਟੇਜ ਇੰਨੀ ਜ਼ਿਆਦਾ ਆਉਣ ਡਈ ਹੈ ਨਾ, ਉਹ ਗਿਆਰਾਂ ਗਿਆਰਾਂ ਸੌ ਦਾ ਵੀ ਮੈਰੂਨ ਕਲਰ ਨਹੀਂ ਜੇ ਮਿਲਦਾ ਪਿਆ। ਸ਼ਿਪਿੰਗ ਫ੍ਰੀ ਦਊਂਗਾ ਤੁਹਾਨੂੰ ਮੈਂ ਆਲ ਓਵਰ ਇੰਡੀਆ ਦੇ ਵਿੱਚ। ਰੇਟ ਦਊਂਗਾ ਸਿਰਫ ਤੇ ਸਿਰਫ ਇਹਦਾ ਸੂਟ ਦਾ ਤੁਹਾਨੂੰ ਮੈਂ ਉੱਨੀ ਸੌ ਤੇ ਨੱਬੇ ਰੁਪਏ, shipping free all over India 'ਚ। ਇਹ ਨਾ ਛੋਟੀ ਜੀ ਵੀਡੀਓ ਅਸੀਂ ਬਣਾਤੀ ਹੈ ਸੂਟਾਂ ਦੀ, ਕਿਉਂਕਿ ਸਾਡੇ ਕੋਲ ਸਟਾਕ ਆਇਆ ਸੀ, ਸਾਡੇ ਕੋਲ ਸਬਰ ਹੀ ਨਹੀਂ ਹੋਇਆ, ਰਿਹਾ ਹੀ ਨਹੀਂ ਗਿਆ ਕਿ ਅਸੀਂ ਸੋਚਿਆ ਵੀ ਜਲਦੀ ਜਲਦੀ ਤੁਹਾਨੂੰ ਸੂਟ ਦੇ ਦਈਏ, ਕਿਉਂਕਿ ਠੰਡ ਸ਼ੁਰੂ ਹੋਣ ਵਾਲੀ ਆ। ਅੱਜ ਤੁਸੀਂ ਬੁੱਕ ਕਰਨਾ ਹੈ, ਤਿੰਨਾਂ ਚੌਹਾਂ ਦਿਨਾਂ ਤੱਕ ਸੂਟ ਤੁਹਾਡੇ ਤੱਕ ਪਹੁੰਚਣਾ, ਓਨੇ ਦਿਨਾਂ ਨੂੰ ਠੰਡ ਹੋਰ ਵੱਧ ਜਾਣੀ ਆ, ਤੇ ਸੋ ਤੁਸੀਂ ਫਿਰ ਦੋ ਤਿੰਨ ਦਿਨ ਸਵਾਉਣ ਤੇ ਵੀ ਲੱਗ ਜਾਣੇ ਤੁਹਾਨੂੰ। ਤੇ ਇਹ ਕਰਕੇ ਨਾ ਅਸੀਂ ਤੁਹਾਡਾ ਫਾਇਦਾ ਕਰਨ ਲੱਗੇ ਆ ਕਿ ਜਿੱਦਾਂ ਸਟਾਕ ਆਇਆ ਨਾਲ ਹੀ ਪੋਸਟ ਕਰਤਾ, ਨਾਲ ਹੀ ਤੁਹਾਨੂੰ ਵੀਡੀਓ ਦੇ ਦਿੱਤੀ। ਸੋ ਜਲਦੀ ਜਲਦੀ ਤੁਸੀਂ ਵੀ ਬੁੱਕ ਕਰਿਓ, ਬਹੁਤ ਸੋਹਣੇ ਸੋਹਣੇ ਸੂਟ ਨੇ। ਸਿੰਧੀ ਬੂਟੀ ਵਾਲੇ ਡਿਜ਼ਾਈਨ ਆਪਾਂ ਦੁਬਾਰੇ ਰੀਸਟਾਕ ਕਰਤੇ ਤੁਹਾਡੇ ਵਾਸਤੇ ਗਰਮ ਸੂਟਾਂ ਦੇ ਉੱਤੇ। ਜਿੱਦਾਂ ਮੈਂ ਤੁਹਾਨੂੰ ਲਾਸਟ ਵੀਕ ਸ਼ਾਇਦ ਕਿ ਪਿਛਲੇ ਹਫਤੇ ਤੁਹਾਨੂੰ ਮੈਂ ਪ੍ਰੋਮਿਸ ਕੀਤਾ ਸੀ ਕਿ ਅਗਲੇ ਹਫਤੇ ਸਾਡੇ ਡਿਜ਼ਾਈਨ ਜਿਹੜੇ ਇਹ ਆ ਜਾਣੇ ਆ। ਅੱਛਾ, ਇੱਕ ਡਿਜ਼ਾਈਨ ਸੱਚ ਹੋਰ ਮੈਂ ਤੁਹਾਨੂੰ ਦਿਖਾਉਣਾ ਆ, ਉਹ ਵੀ ਡਿਜ਼ਾਈਨ ਆਪਣਾ ਆ ਜਾਣਾ ਰੈਡੀ ਹੋ ਕੇ ਅਗਲੇ ਹਫਤੇ। ਉਹਨੂੰ ਵੀ ਤੁਸੀਂ ਬੜਾ ਪਿਆਰ ਦਿੱਤਾ ਸੀਗਾ ਸੂਟਾਂ ਨੂੰ। ਉਹ ਸਿਰਫ ਇੱਕੋ ਕਲਰ ਹੈ ਆਪਣੇ ਕੋਲ ਸੂਟ ਦਾ, ਜੇ ਕਿਸੇ ਭੈਣ ਨੇ ਲੈਣਾ ਹੋਵੇ ਤਾਂ ਮੈਂ ਉਹ ਵੀ ਦੇ ਦਿੰਦਾ ਤੁਹਾਨੂੰ। ਆਹ ਸੂਟ ਸੀਗੇ, ਇਹ ਨਾ ਆਪਾਂ ਰੈਡੀ ਕਰਵਾਏ ਸੀਗੇ ਕਿਸੇ ਕਸਟਮਰ ਦੇ, ਕਿਸੇ ਆਪਣੀ ਭੈਣ ਬੁਟੀਕ ਵਾਲੀ ਨੇ ਤਿਆਰ ਕਰਾਏ ਸੀ ਸੂਟ, ਜਿਹਦੇ ਵਿੱਚ ਨਾ ਇਹ ਆਪਣੇ ਕੋਲ ਸੂਟ ਰੈਡੀ ਹੋ ਕੇ ਆਏ ਸੀ, ਜਿਹਦੇ ਵਿੱਚ ਸੋਹਣਾ ਜਿਹਾ ਘੇਰੇ ਤੇ ਵਰਕ ਸੀਗਾ ਤੇ ਨਾਲ ਇਹਦੇ ਬਾਜੂ ਵਰਕ ਸੀ। ਇਹੋ ਸੇਮ ਡਿਜ਼ਾਈਨ ਜਿਹੜਾ ਜੇ ਆਪਣਾ ਹੋਰ ਅਗਲੇ ਹਫਤੇ ਲਾਂਚ ਹੋ ਜਾਣਾ ਇਹ ਵੀ। ਜਿੱਦਾਂ ਪਿਛਲੇ ਹਫਤੇ ਤੁਹਾਨੂੰ ਮੈਂ ਸਿੰਧੀ ਬੂਟੀ ਦੱਸਿਆ ਸੀਗਾ, ਸਿੰਧੀ ਬੂਟੀ ਆਈ ਆ, ਅਗਲੇ ਹਫਤੇ ਆਹ ਡਿਜ਼ਾਈਨ ਆ ਜਾਣਾ ਆਪਣਾ। ਕਲਰ ਚਾਰਟ ਨਵੇਂ ਆਉਣਗੇ ਸਾਰੇ ਹੀ। ਤੇ ਜੇ ਤੁਸੀਂ ਇਹ ਸੂਟ ਲੈਣਾ ਤਾਂ ਇਹਦੀ ਕੱਟ ਮੈਂ ਹੁਣੇ ਦੱਸ ਦੇਣਾ ਤੁਹਾਨੂੰ, ਸਾਢੇ ਚਾਰ ਮੀਟਰ ਦੀ ਕੱਟ ਜੇ ਇਹਦੀ, ਗਰਲਿਸ਼ ਸੂਟ ਬਣਦਾ ਜੇ, ਉੱਨੀ ਤੋਂ ਵੀਹ ਇੰਚ ਘੇਰਾ ਰੈਡੀ ਹੁੰਦਾ ਜੇ। ਜਿਹੜੇ ਅਗਲੇ ਸਾਡੇ ਆ ਰਹੇ ਆ, ਉਹ ਬਾਈ ਤੋਂ ਚੌਵੀ ਵਾਲੇ ਆ ਰਹੇ ਸਾਰੇ ਹੀ। ਉਹਦੇ ਥੱਲੇ ਕੱਟ ਵਰਕ ਵੀ ਆ ਰਿਹਾ ਆ ਨਾਲ, ਆਪਾਂ ਬਕਾਇਦਾ ਤੁਹਾਨੂੰ ਉਹ ਡਿਜ਼ਾਈਨ ਤਿਆਰ ਕਰਕੇ ਦਵਾਂਗੇ, ਬਾਜੂ ਵਰਕ ਨਾਲ ਜੇ। ਰੇਟ ਇਹਦਾ ਹੈਗਾ ਸੀ ਸੱਤ ਸੌ ਪੰਤਾਲੀ ਰੁਪਏ। ਤੇ ਇਹ ਸੇਮ ਡਿਜ਼ਾਈਨ ਜਿਹੜਾ ਜੇ ਆਪਾਂ ਅਗਲੇ ਹਫਤੇ ਲਾਂਚ ਕਰ ਦੇਣਾ ਆ, ਤੁਸੀਂ ਇਹ ਸੇਮ ਡਿਜ਼ਾਈਨ ਵੀ ਸਾਡੇ ਕੋਲ ਲੈ ਲਿਓ ਇੱਕ ਹਫਤੇ ਬਾਅਦ। ਹੁਣ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਸਿੰਧੀ ਬੂਟੀ ਦੇ ਸੂਟ, ਤੇ ਤੁਸੀਂ ਜਲਦੀ ਜਲਦੀ ਬੁੱਕ ਕਰਿਓ, ਸਟਾਕ ਬਹੁਤ ਸੋਹਣਾ ਜੇ, ਲਿਮਟਿਡ ਸਟਾਕ ਜੇ। ਬਾਕੀ ਫੇਰ ਮਿਲਾਂਗੇ ਤੁਹਾਨੂੰ ਆਪਾਂ ਨਵੀਂ ਵੀਡੀਓ ਦੇ ਨਾਲ ਤੇ ਨਵੇਂ ਸੂਟਾਂ ਦੇ ਨਾਲ। ਇੱਥੇ ਬੁਲਾਉਂਦੇ ਆ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।